ਆਓ ਸੁਣਦੇ ਹਾਂ ਉਹਨਾਂ ਤੋਂ, ਉਹਨਾਂ ਦੀ ਜ਼ੁਬਾਨੀ ਕਿ ਕੀ ਪ੍ਰੋਬਲਮ ਸੀ, ਕਿੰਨੀ ਪੁਰਾਣੀ ਸੀ ਤੇ ਕਿੰਨੇ ਟਾਈਮ ਤੋਂ Ipulse use ਕਰ ਰਹੇ ਨੇ ਤੇ ਅੱਜ ਕੀ ਰਿਜ਼ਲਟ ਲੈ ਰਹੇ ਨੇ। So please sir.
Sir, ਮੇਰਾ ਨਾਮ ਗੁਰਮੁੱਖ ਸਿੰਘ ਹੈ, ਤਾਂ ਮੈਂ ਰੇਲ ਕੋਚ ਫੈਕਟਰੀ ਕਪੂਰਥਲਾ ਡਿਊਟੀ ਕਰਦਾ ਐਜ ਏ ਸੈਕਸ਼ਨ ਇੰਜੀਨੀਅਰ। ਤਾਂ ਸਰ, ਮੈਨੂੰ ਜਿਹੜੀ ਪਾਇਲ ਦੀ ਸਮੱਸਿਆ ਲਗਭਗ 30 ਸਾਲ ਪੁਰਾਣੀ, ਜਦੋਂ ਮੈਂ ਕਾਲਜ ਪੜ੍ਹਦਾ ਸੀ, ਪਰ ਇਹ ਸਮੱਸਿਆ ਨੇ ਮੈਨੂੰ ਬਹੁਤ ਤੰਗ ਕੀਤਾ। ਮੈਨੂੰ ਦੋਨੋਂ ਤਰ੍ਹਾਂ ਦੀ ਖੂਨੀ, ਬਾਦੀ ਤੇ ਮੱਸਿਆਂ ਵਾਲੇ ਸੀ ਹੈਗੇ। ਤਾਂ ਮੈਂ ਦਵਾਈਆਂ ਬੇਹੱਦ ਖਾਧੀਆਂ, ਲਗਾਤਾਰ ਖਾਂਦਾ ਰਿਹਾ, ਪਰ ਮੈਨੂੰ ਮਤਲਬ ਇਹਨੇ ਇਹ ਸਮੱਸਿਆ ਤੋਂ ਮੈਨੂੰ ਮੇਰਾ ਨਿਜਾਤ ਨਹੀਂ ਮਿਲ ਸਕੀ। ਮੈਂ ਬਹੁਤ ਦੁਖੀ ਹੋ ਗਿਆ। ਜਗ੍ਹਾ ਜਗ੍ਹਾ ਪਤਾ ਨਹੀਂ ਕਿੰਨੀ ਜਗ੍ਹਾ ਘੁੰਮਿਆ ਮੈਂ। ਅਖੀਰ ਜਾ ਕੇ ਸਰ ਫਿਰ ਮੈਂ ਆਪਰੇਸ਼ਨ ਵੀ ਮੈਨੂੰ ਕਰਾਉਣਾ ਪੈ ਗਿਆ। ਆਪਰੇਸ਼ਨ ਨਾਲ ਵੀ ਮੇਰੀ ਪ੍ਰੋਬਲਮ ਨਹੀਂ ਸੋਲਵ ਹੋਈ ਸਰ। ਮੈਨੂੰ ਫਿਰ ਮੱਸੇ ਬਣ ਗਏ ਮੇਰੇ। ਫਿਰ ਦਰਦ ਵੱਧ ਗਈ। ਤੇ ਸਰ, ਇੱਕ ਦਿਨ ਮੈਨੂੰ ਭਾਈ ਸਾਹਿਬ, ਭਾਈ ਸੁਖਦੇਵ, ਆਪਣੇ ਹਰਜੋਤ ਸਿੰਘ ਹੋਰੀ ਜਲੰਧਰੋਂ ਆਏ ਸਪੈਸ਼ਲ ਮਿਲਣ ਵਾਸਤੇ। ਫਿਰ ਸਰ, ਉਹਨਾਂ ਨੇ ਮੈਨੂੰ ਕਿਹਾ ਕਿ ਤੁਹਾਨੂੰ ਕੋਈ ਦੱਸੋ, ਕੋਈ ਪ੍ਰੋਬਲਮ ਤਾਂ ਨਹੀਂ ਕੋਈ ਹੈਗੀ? ਮੈਂ ਸਰ, ਪ੍ਰੋਬਲਮ ਮੈਨੂੰ ਹੈਗੀ ਆ, ਇੱਕ ਪਾਇਲ ਦੀ ਸਮੱਸਿਆ ਹੈਗੀ, ਕਈ ਹੋਰ ਸਮੱਸਿਆ ਵੀ, ਪਰ ਮੇਨ ਮੇਰੀ ਪਾਇਲ ਦੀ ਸਮੱਸਿਆ ਹੈ। ਉਹ ਕਹਿੰਦੇ ਤੁਸੀਂ ਇਦਾਂ ਕਰੋ, ਆਹ ਇੱਕ ਪ੍ਰੋਡਕਟ ਯੂਜ਼ ਕਰੋ, ਨਾਂ ਇਹਦਾ Ipulse ਹੈ। ਕਿ ਇਹਦੇ ਨਾਲ ਤੁਹਾਡੀ ਸਮੱਸਿਆ ਸੋਲਵ ਹੋ ਜਾਏਗੀ। ਸਰ, ਮੈਂ ਮਤਲਬ ਯਾਨੀ ਸੋਚ ਰਿਹਾ ਸੀ ਕਿ ਇਹਨੂੰ ਚੱਲ ਵਰਤ ਲੈਂਦਾ, ਨਹੀਂ ਵਰਤਾਂ। ਪਰ ਅਖੀਰ ਜਾ ਕੇ ਸਰ ਮੈਂ ਕਿਹਾ ਟਰਾਈ ਕਰ ਲੈਣੀ ਚਾਹੀਦੀ ਹੈਗੀ ਹੈ।
ਵਿਸ਼ਵਾਸ ਕੀਤਾ ਤੇ ਵਰਤਣੀ ਸ਼ੁਰੂ ਕਰ ਦਿੱਤੀ।
ਵਿਸ਼ਵਾਸ ਕੀਤਾ, ਫਿਰ ਸ਼ੁਰੂ ਕੀਤੀ ਸਰ ਵਰਤਣੀ। ਸਰ, ਇੱਕ ਬੋਤਲ ਨੇ ਮੈਨੂੰ ਲਗਭਗ 10 ਕੁ ਦਿਨਾਂ ਚ ਸਰ, 10-12 ਦਿਨਾਂ ਚ ਮੈਨੂੰ ਰਿਜ਼ਲਟ ਦੇ ਦਿੱਤਾ। ਰਿਜ਼ਲਟ ਇਨ ਦਾ ਸੈਂਸ ਮੈਨੂੰ ਪਤਾ ਲੱਗ ਗਿਆ ਮੇਰੇ ਮੱਸੇ ਨੇ ਸੁੱਕਣੇ ਸ਼ੁਰੂ ਹੋਏ ਸਰ। ਸਰ, ਫਿਰ ਦੂਈ ਬੋਤਲ ਮੰਗਵਾਈ ਸਰ 20-22 ਦਿਨਾਂ ਦੇ ਬਾਅਦ ਮੈਂ। ਉਹਦੇ ਵੀ ਸਰ ਮੈਨੂੰ ਲਗਭਗ 40-45% ਕਵਰ ਕਰ ਗਿਆ ਸਰ ਮੈਂ।
ਦੂਸਰੀ ਬੋਤਲ ਨਾਲ?
ਦੂਸਰੀ ਬੋਤਲ ਸਰ। ਪਰ Ipulse ਨੇ ਫਿਰ ਸਰ ਮੇਰੇ ਹੋਰ ਸਰੀਰ ਵੀ ਚੇਂਜ ਕੀਤੇ, ਤਾਕਤ ਦਿੱਤੀ ਹੈਗੀ ਮੈਨੂੰ, ਹੋਰ ਪ੍ਰੋਬਲਮ ਕਿ ਮੇਰੀ ਨਜ਼ਲੇ ਦੀ ਪ੍ਰੋਬਲਮ ਸੀ, ਉਹ ਵੀ ਮੈਨੂੰ ਸੋਲਵ ਕਰਤੀ ਹੈ ਸਰ ਇਹਨੇ।
Very good.
ਪਰ ਜਦੋਂ ਤੀਸਰੀ ਬੋਤਲ ਲਈ ਸਰ ਮੈਂ, ਉਸ ਟਾਈਮ ਮੇਰੇ ਦਰਦ ਸੀ ਲਗਭਗ ਸਰ ਉਹ 90% ਤੇ ਕਵਰ ਕਰ ਗਿਆ ਸਰ ਮੈਂ। ਮੇਰਾ ਸਰ ਪੂਰਾ ਵਿਸ਼ਵਾਸ ਬਣਿਆ ਪਰ ਫਿਰ। ਮੈਂ ਫਿਰ ਸਰ ਇਹਨੂੰ ਮਤਲਬ ਨਹੀਂ, ਇਹ ਦਵਾਈ ਨੂੰ ਜਦੋਂ ਦੇਖਿਆ ਕਿ ਮੇਰੀ ਇਹ ਸਮੱਸਿਆ ਸੋਲਵ ਹੋ ਗਈ, ਫਿਰ ਮੈਂ ਹੋਰਨਾਂ ਨੂੰ ਦੱਸੀ ਸਰ। ਹੋਰ ਪ੍ਰੋਡਕਟ ਵਰਤੇ ਕਈਆਂ ਦੇ, ਹੋਰ ਨਹੀਂ ਸਰ, ਪਰ ਸਮੱਸਿਆ ਸੋਲਵ ਹੋਈ ਸਰ ਮੇਰੀ।
ਅੱਜ ਤੁਹਾਡੀ ਜਿਹੜੀ ਪਾਇਲਸ ਦੀ ਸਮੱਸਿਆ ਸੀ, ਤੁਸੀਂ ਦੱਸ ਰਹੇ ਸੀ ਕਿ ਲਗਭਗ 80% ਦੇ ਕਰੀਬ।
ਸਰ, ਲਗਭਗ 80 ਦੇ ਉੱਪਰ ਹੀ ਹੈ ਸਰ ਹੈਗੀ।
80 ਪਲੱਸ?
ਹਾਂ, 80 ਪਲੱਸ ਹੈ ਸਰ।
ਸੋਲਵ ਹੋ ਗਈ ਹੈ।
ਸੋਲਵ ਹੋਈ ਸਰ।
ਕੀ ਕਹਿਣਾ ਚਾਹੋਗੇ, ਦੁਨੀਆ 'ਚ ਬਹੁਤ ਸਾਰੇ ਲੋਕ ਇਹੋ ਜਿਹੀ ਬਿਮਾਰੀ ਨੂੰ ਪੀੜਿਤ ਨੇ, ਕੀ ਰਿਕਮੈਂਡ ਕਰਨਾ ਚਾਹੋਗੇ Ipulse ਦੇ ਬਾਰੇ?
ਸਰ, ਮੈਂ ਚਾਹੁੰਦਾ ਕਿ ਇਹ ਜਿਹੜੀ ਬੋਤਲ ਹੈ ਸਰ, Ipulse ਜਿਹੜੀ ਹੈਗੀ ਹੈ, ਜੂਸ ਹੈ ਸਰ ਇਹ ਲਗਭਗ ਜੇ ਪਾਇਲਸ ਵਾਲਾ ਬੰਦਾ ਕੋਈ ਯੂਜ਼ ਕਰੇ ਸਰ, ਉਸ ਬੰਦੇ ਨੂੰ 100% ਰਿਜ਼ਲਟ ਮਿਲ ਜਾਏਗਾ ਸਰ।
Very good.
Sir, ਕਈਆਂ ਨੂੰ ਦਿੱਤੀ ਵੀ ਬਾਅਦ ਤੇ ਸਰ, ਆਪਣੇ ਯੂਜ਼ ਕਰਨ ਦੇ ਬਾਅਦ ਦਿੱਤੀ ਹੈਗੀ, ਉਹਨੂੰ 100% ਰਿਜ਼ਲਟ ਆ ਗਿਆ ਸਰ।
100 ਚੋਂ ਕਿੰਨੇ ਨੰਬਰ ਦੇਣਾ ਚਾਹੋਗੇ ਇਸ ਪ੍ਰੋਡਕਟ ਨੂੰ?
ਸਰ, 100 ਚੋਂ ਮੈਂ 110 ਦੇਣਾ ਚਾਹੁੰਦਾ। ਮੇਰਾ ਤਾਂ ਇਹ।